ਮੈਂ ਜਸਵੰਤ ਸਿੰਘ ਜੀ, BKU Sarsa ਜਥੇਬੰਦੀ ਵੱਲੋਂ ਬੇਨਤੀ ਕਰਨੀ ਚਾਹੁੰਦਾ, ਪਠਾਨਕੋਟ ਸ਼ਹਿਰ ਵਾਸੀਆਂ ਵੱਲੋਂ ਬਹੁਤ ਹੀ ਜ਼ਬਰਦਸਤ ਸਹਿਯੋਗ ਮਿਲ ਰਿਹਾ। ਲਗਭਗ 90-95% ਦੁਕਾਨਾਂ ਬੰਦ ਨੇ, ਜਿਹੜੀਆਂ ਇੱਕਾ ਦੁੱਕਾ ਦੁਕਾਨਾਂ ਖੁੱਲੀਆਂ, ਉਹ ਸਾਨੂੰ ਫਿਰ ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਜੋ ਕਿ ਉਹ ਬੰਦ ਕਰ ਰਹੇ ਨੇ। ਤੇ ਆਪਾਂ ਰੋਡ ਮਾਰਚ ਕਰਕੇ ਕਿਸਾਨਾਂ, ਜਿਹੜੇ ਆਪਣੇ ਦੁਕਾਨਦਾਰ ਵੀਰ ਨੇ, ਉਹਨਾਂ ਨੂੰ ਬੇਨਤੀ ਕਰਦੇ ਪਏ ਆ ਵੀ ਸਾਡਾ ਸਹਿਯੋਗ ਕਰੋ। ਔਰ ਜਿੰਨਾ ਚਿਰ ਤੱਕ ਸਾਡਾ 4 ਵਜੇ ਦੀ ਕਾਲ ਆ, ਉੱਥੇ ਆਪਾਂ ਸਾਡਾ ਇਹ ਰੋਡ ਮਾਰਚ ਕਰਕੇ ਉਹ ਆਪਾਂ ਸਾਰਾ ਮੀਡੀਆ ਥਰੂ ਜਾਣੂ ਕਰਾ ਰਹੇ ਹਾਂ, ਮੋਰਚੇ ਦੇ ਖਬਰਾਂ ਜਾ ਰਹੀਆਂ ਵੀ ਸਾਡਾ ਮੁਕੰਮਲ ਪਠਾਨਕੋਟ ਬੰਦ ਆ। ਔਰ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਨੇ, ਅੱਜ 35ਵੇਂ ਦਿਨ ਨੇ, ਝੁਕਾਂਗੇ ਨਹੀਂ ਔਰ ਆਪਣੀਆਂ ਮੰਗਾਂ ਮਨਾ ਕੇ ਫਿਰ ਹੀ ਇਹ ਆਪਾਂ ਫੈਸਲਾ ਕੋਈ ਅਗਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੇਵਾਦਾਰ ਹਾਂ ਜੀ। ਮੈਂ ਆਪ ਜੀ ਦੇ ਸਵਾਲ ਦਾ ਇਹ ਜਵਾਬ ਦੇਣਾ ਚਾਹੁੰਦਾ ਕਿ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇਤਿਹਾਸ ਦੇ ਵਿੱਚ ਅੱਜ ਦੂਸਰੀ ਵਾਰ ਜਿਹੜੀ ਉਹ ਬੰਦ ਦੀ ਕਾਲ ਦਾ ਅਸਰ ਦੇਖਣ ਨੂੰ ਮਿਲਿਆ ਕਿ 95%, 95 ਵੀ ਕਹਿ ਦੋ, 98% ਦੁਕਾਨਾਂ ਜਿਹੜੀਆਂ ਉਹ ਬੰਦ ਆ। ਕੋਈ ਇੱਕ ਦੋ ਦੁਕਾਨ ਕੋਈ 100 ਦੇ ਵਿੱਚੋਂ ਕੋਈ ਖੁੱਲੀ ਮਿਲਦੀ ਆ। ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਸ਼ਾਂਤਮਈ ਕਿ ਵੀਰ ਜੀ, ਸਾਡਾ ਸਹਿਯੋਗ ਕਰੋ ਕਿਸਾਨ ਜਥੇਬੰਦੀਆਂ ਦਾ, ਕਿਉਂਕਿ ਅਸੀਂ ਜਿਹੜੀ ਇਹ ਲੜਾਈ ਲੜ ਰਹੇ ਹਾਂ, ਇਹ ਹਰ ਵਰਗ ਦੀ ਲੜ ਰਹੇ ਹਾਂ। ਹਰ ਮਿਹਨਤਕਸ਼ ਲੋਕ ਜਿਹੜੇ ਆ, ਜੋ ਰੋਟੀ ਖਾ ਕੇ ਸੌਂਦੇ ਨੇ, ਉਹਨਾਂ ਦੀ ਲੜਾਈ ਲੜ ਰਹੇ ਹਾਂ। ਤਾਂ ਉਹਨਾਂ ਵੱਲੋਂ ਬਹੁਤ ਵਧੀਆ ਸਹਿਯੋਗ ਜਿਹੜਾ, ਰਿਸਪੌਂਸ ਜਿਹੜਾ ਮਿਲ ਰਿਹਾ ਆ। ਜਿਸ ਲਈ ਆਪਾਂ ਬੇਨਤੀ ਕਰਦੇ ਹਾਂ, ਉਹ ਨਾਲ ਦੀ ਨਾਲ ਸ਼ਟਰ ਜਿਹੜੇ ਕੋਈ ਖੁੱਲੀਆਂ ਦੁਕਾਨਾਂ ਦੇ ਉਸੇ ਵੇਲੇ ਬੰਦ ਕਰ ਦਿੰਦੇ ਆ। ਤੇ ਸ਼ਾਮ 4 ਵਜੇ ਤੱਕ ਦੀ ਕਾਲ ਆ। ਸਾਰਿਆਂ ਦਾ ਧੰਨਵਾਦ ਵੀ ਕਰ ਰਹੇ ਆ ਤੇ ਨਾਲ ਨਾਲ ਸਾਰਿਆਂ ਨੂੰ ਬੇਨਤੀ ਵੀ ਕਰ ਰਹੇ, ਜੇ ਕੋਈ ਖੁੱਲੀ ਆ ਦੁਕਾਨ, ਵੀ ਇਹ ਦੁਕਾਨਾਂ ਜਿਹੜੀਆਂ ਉਹ ਬੰਦ ਕਰਕੇ ਤੇ ਸਾਡਾ ਸਾਥ ਦਿਓ। ਹਾਂਜੀ, ਸਾਡੀ BKU Sirsa ਵੱਲੋਂ ਜਿਹੜਾ ਉਹ ਟੋਲ ਪਲਾਜ਼ਾ ਵੀ ਪ੍ਰੋਪਰ ਤੌਰ ਤੇ ਬੰਦ ਕੀਤਾ ਆ, ਕਥਲੌਰ ਪੁਲ ਵੀ ਪ੍ਰੋਪਰ ਬੰਦ ਕੀਤਾ ਆ, ਦੀਨਾਨਗਰ ਸ਼ਹਿਰ ਵੀ ਬੰਦ ਕੀਤਾ ਆ, ਰੇਲਵੇ ਟਰੈਕ ਵੀ ਬੰਦ ਕੀਤਾ ਆ। ਤੇ ਜੇ ਉਹ ਆ ਪਠਾਨਕੋਟ ਸ਼ਹਿਰ ਆ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਮੀਡੀਆ ਦੇ ਰਸਤੇ ਤੁਸੀਂ ਦਿਖਾ ਸਕਦੇ ਹੋ ਵੀ ਕੋਈ ਵੀ ਦੁਕਾਨ ਜਿਹੜੀ ਆ ਉਹ ਨਹੀਂ ਖੁੱਲੀ। ਲਗਭਗ ਕੋਈ ਕੋਈ ਇੱਕ ਦੋ ਦੁਕਾਨ ਕੋਈ 100 ਦੇ ਵਿੱਚੋਂ ਕੋਈ ਖੁੱਲੀ ਮਿਲ ਰਹੀ ਆ। ਬਹੁਤ ਵਧੀਆ ਸਹਿਯੋਗ ਲੋਕਾਂ ਦਾ ਮਿਲ ਰਿਹਾ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜੋ ਇਹ ਹੱਕੀ ਮੰਗਾਂ ਮੰਗ ਰਹੇ ਆ ਕਿਸਾਨ, ਕੋਈ ਵੀ ਨਜਾਇਜ਼ ਮੰਗ ਨਹੀਂ ਹੈਗੀ। ਇਹ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜੀ ਅੱਜ ਬੰਦ ਦੀ ਕਾਲ ਸੀ, ਇਹ ਸਰਕਾਰ ਨੂੰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ, ਤੇ ਜਿਹੜੀ ਪੰਜਾਬ ਸਰਕਾਰ ਗੋਡਿਆਂ ਭਾਰ ਹੋਈ ਬੈਠੀ ਆ ਸੈਂਟਰ ਦੇ ਅੱਗੇ, ਉਸ ਨੂੰ ਵੀ ਇਸ ਰੋਸ ਦਾ ਜਿਹੜਾ ਉਹ ਖਮਿਆਜਾ ਭੁਗਤਣਾ ਪਏਗਾ। ਅਸੀਂ ਆਪ ਜੀ ਦੇ ਚੈਨਲ ਰਾਹੀਂ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪਣੀ ਪਾਵਰ ਦਾ ਇਸਤੇਮਾਲ ਕਰੇ, ਆਪਣੀ ਸੁੱਤੀ ਹੋਈ ਜ਼ਮੀਰ ਨੂੰ ਜਗਾਏ ਤੇ ਜੋ ਇਹ ਆਸਟ੍ਰੇਲੀਆ ਆਪਣੀ ਵਾਈਫ ਦੇ ਨਾਲ ਮੈਚ ਵੇਖਣ ਗਿਆ ਆ, ਉਸ ਤੋਂ ਫੁਰਸਤ ਕੱਢ ਕੇ ਉਹਦੀਆਂ ਜਿਹੜੇ ਪਿਕਨਿਕਾਂ ਮਨਾਉਣੀਆਂ ਛੱਡ ਕੇ ਤੇ ਇੱਧਰ ਆਪਣੇ ਕਿਸਾਨੀ ਵੱਲ ਧਿਆਨ ਦੇ, ਆਪਣੇ ਸੂਬੇ ਦੇ ਅਮਨ ਅਮਾਨ ਵੱਲ ਧਿਆਨ ਦੇ। ਜੋ ਨਿੱਤ ਵਾਰਦਾਤਾਂ ਸੂਬੇ ਦੇ ਵਿੱਚ ਹੋ ਰਹੀਆਂ ਆ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕੋਈ ਕਤਲੋਗਾਰਤ ਹੋ ਰਿਹਾ, ਕੁਝ ਵੀ ਹੋ ਰਿਹਾ, ਇਸ ਵੱਲ ਵੀ ਧਿਆਨ ਦੇ ਤੇ ਕਿਸਾਨਾਂ ਵੱਲ ਖਾਸ ਤੌਰ ਤੇ ਧਿਆਨ ਦੇ, ਕਿਉਂਕਿ ਜੋ ਅਸੀਂ ਕੱਲ ਰਾਤ ਖਨੌਰੀ ਮੋਰਚੇ ਤੋਂ ਖਬਰਾਂ ਆ ਰਹੀਆਂ ਸੀ ਕਿ ਇਹਨਾਂ ਨੇ ਘੇਰਾਬੰਦੀ ਕਰਨੀ ਸ਼ੁਰੂ ਕਰ ਦਿੱਤੀ ਸੀ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਵਾਸਤੇ। ਤੇ ਭਗਵੰਤ ਮਾਨ ਜੀ, ਆਪ ਜੀ ਨੂੰ ਇੰਨੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਹਨਾਂ ਮਸਲਿਆਂ ਦੇ ਵਿੱਚੋਂ ਜੇ ਕੁਝ ਖੱਟਣਾ ਹੈ ਤਾਂ ਸੈਂਟਰ ਨੂੰ ਜਾ ਕੇ ਮਿਲ ਕੇ ਇਸ ਮਸਲੇ ਦਾ ਹੱਲ ਕਰਵਾਓ, ਨਹੀਂ ਤੇ ਬਰਗਾੜੀ ਦੇ ਦੋਸ਼ੀਆਂ ਨਾਲੋਂ ਵੱਡੇ ਦੋਸ਼ੀ ਤੁਸੀਂ ਹੋਵੋਗੇ ਜੇਕਰ ਤੁਸੀਂ ਇਸ ਮੋਰਚੇ ਨੂੰ ਫੇਲ ਕਰਾਉਣ ਵਿੱਚ ਆਪਣਾ ਯੋਗਦਾਨ ਪਾਇਆ ਤੇ।